ਸ਼੍ਰੀ ਮਦਨ ਲਾਲ ਜੀ ਬੱਗਾ। ਐਨੀ ਆਪਾਂ ਪਬਲਿਕ ਹੈ, ਜਿੰਦਾਬਾਦ ਦਾ ਜ਼ੋਰ ਨਾਲ ਬੋਲਦੇ ਨਾਰੇ। ਸ਼੍ਰੀ ਮਦਨ ਲਾਲ ਜੀ ਬੱਗਾ, ਸ਼੍ਰੀ ਮਦਨ ਲਾਲ ਜੀ ਬੱਗਾ, ਸ਼੍ਰੀ ਮਨਜੀਤ ਸਿੰਘ ਢਿੱਲੋਂ, ਸ਼੍ਰੀ ਮਨਜੀਤ ਸਿੰਘ ਢਿੱਲੋਂ।
ਉਹ ਭਾਈ ਨੇ ਕਿਹਾ ਵੀ ਇੱਕ ਨਾਲ ਨਾਲ।
ਹਾਂ, ਹੁਣ ਮੈਂ ਵਾਰਡ ਨੰਬਰ 86 ਚ ਆਇਆ। ਸਰ ਮਨਜੀਤ ਸਿੰਘ ਢਿੱਲੋਂ ਸਾਹਿਬ ਸਾਡੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਔਰ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਬਹੁਤ ਵੱਡਾ ਮਿਲ ਰਿਹਾ, ਕਿਉਂਕਿ ਇਸ ਪਰਿਵਾਰ ਨੇ ਲਗਾਤਾਰ 15 ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰਦਾ, ਜੋ ਲੋਕਾਂ ਨੂੰ ਇਸ ਵਿੱਚ ਵਿਚਰਦੇ ਨੇ, ਲੋਕ ਉਸ ਦਾ ਮੁੱਲ ਮੋੜਨ ਨੂੰ ਤਿਆਰ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ 2.5 ਸਾਲ ਦੀ ਜੋ ਡਿਵੈਲਪਮੈਂਟ ਹੈ, ਉਹ ਲੋਕਾਂ ਦੇ ਸਾਹਮਣੇ ਹੈ। ਅੱਜ ਮੈਂ ਕਹਿ ਸਕਦਾ ਕਿ ਇੱਕ ਇੱਕ ਵੋਟ ਜਿਹੜੀ ਹੈ, ਲੋਕਾਂ ਨੇ ਮਨ ਬਣਾਇਆ ਹੋਇਆ ਝਾੜੂ ਦਾ ਬਟਨ ਦਬਾਉਣ ਦਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਿਓ, 21 ਤਰੀਕ ਨੂੰ ਜਿਹੜੀ ਇੱਕ ਇੱਕ ਵੋਟ ਝਾੜੂ ਦੀ ਪੈਣੀ ਹੈ, ਸ਼ਾਮ ਦਾ ਜਿਹੜਾ ਰਿਜ਼ਲਟ ਹੋਣਾ ਹੈ, ਸਾਡੀਆਂ 16 ਦੀ 16 ਸੀਟਾਂ ਜਿੱਤ ਕੇ ਕਲਾਸ ਮਿਲਣਗੀਆਂ। ਬਹੁਤ ਬਹੁਤ ਏ ਕਲਾਸ ਮਾਹੌਲ, ਏ ਕਲਾਸ ਲੋਕੀ ਡਿਵੈਲਪਮੈਂਟ ਨੂੰ ਵੋਟ ਪਾਉਣਗੇ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ।
ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਮੈਂ, ਮੇਰੇ ਵੱਡਾ ਵੀਰ ਮਦਨ ਲਾਲ ਬੱਗਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਮੈਂ ਇੰਨਾ ਮਾਣ ਦੇ ਕੇ ਜਿਹੜੀ ਹੁਣ ਪਬਲਿਕ ਮੇਰਾ ਬਹੁਤ ਰਿਸਪੌਂਸ ਦੇ ਰਹੀ ਹੈ। ਇਸ ਕਰਕੇ ਸਾਰੇ ਪਬਲਿਕ ਦਾ ਵੀ ਬਹੁਤ ਧੰਨਵਾਦੀ ਹਾਂ। ਮੈਨੂੰ ਉਮੀਦ ਆ ਵੀ 21 ਤਰੀਕ ਨੂੰ, ਆਉਣ ਵਾਲੀ 21 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਇਹ ਸਾਰੇ ਸਾਨੂੰ ਕਾਮਯਾਬ ਕਰਨ।
ਵਿਕਾਸ ਵੈਸੇ ਹੀ ਬਹੁਤ ਹੋ ਚੁੱਕੀ ਹੈ, ਹੋਰ ਕੀ ਕਰਾਓਗੇ ਤੁਸੀਂ ਦੇਖੋ ਇਲਾਕੇ ਦੇ ਵਿੱਚ?
ਦੇਖੋ, ਵਿਕਾਸ ਤਾਂ ਛੋਟੇ ਮੋਟੇ ਕੰਮ ਤਾਂ ਨਿਕਲਦੇ ਹੀ ਰਹਿੰਦੇ ਆ, ਸਾਰੇ ਕਰਾਉਣੇ ਹੀ ਆ ਜੀ, ਵਿਕਾਸ ਵਾਲਾ ਕੰਮ ਬਹੁਤ ਆ।
ਮੇਰਾ ਨਾਮ ਗੁਲਸ਼ਨ ਕਵਾਤਰਾ, ਸਮਾਜ ਸੇਵਕ। ਇਹ ਪ੍ਰੋਗਰਾਮ ਆਪਾਂ ਕਰਾਇਆ ਗਿਆ ਮਨਜੀਤ ਸਿੰਘ ਢਿੱਲੋਂ ਦੇ ਹੱਕ ਦੇ ਵਿੱਚ, ਆਪਣਾ ਮਨਜੀਤ ਮਦਨ ਲਾਲ ਬੱਗਾ ਦੇ ਹੱਕ ਦੇ ਵਿੱਚ ਇਹ ਕਰਾਇਆ ਗਿਆ। ਇਹ ਸਾਡੇ ਇਲਾਕੇ ਦੀ ਸ਼ਾਨ ਨੇ ਦੋਨੋਂ ਜਣੇ, ਸਾਡੇ ਮਹੱਲੇ ਦੀ ਸ਼ਾਨ ਨੇ, ਸਾਡੇ ਇਲਾਕੇ ਦੀ ਸ਼ਾਨ ਨੇ ਬੱਗਾ ਸਾਹਿਬ, ਮਨਜੀਤ ਸਿੰਘ ਢਿੱਲੋਂ। ਸਾਡੇ ਇੱਕ ਛੋਟੀ ਜਿਹੀ ਆਵਾਜ਼ ਤੇ ਇਹ ਸਾਡਾ ਭੱਜੇ ਆਉਂਦੇ ਨੇ ਐਂਡ ਸਾਡਾ ਸਾਰੇ ਦੁੱਖ ਸੁੱਖ ਦੇ ਸਾਡੇ ਸਾਥੀ ਨੇ। ਅਸੀਂ ਇਹਨਾਂ ਦਾ ਬਹੁਤ ਹੀ ਆਭਾਰੀ ਹਾਂ। ਅੱਜ ਇਹਨਾਂ ਨੇ ਸਾਨੂੰ ਇੱਥੇ ਆ ਕੇ ਆਪਣਾ ਛੋਟਾ ਜਿਹਾ ਸੱਦੇ ਤੇ ਇਹਨਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ। ਅਸੀਂ ਇਹਨਾਂ ਦੇ ਬਹੁਤ ਆਭਾਰੀ ਹਾਂ, ਬੜੇ ਖੁਸ਼ ਹੋਵਾਂਗੇ। ਸਾਰੀ ਸੰਗਤ ਦੇਖੋ, ਤੁਸੀਂ ਦੇਖਿਆ ਕਿੰਨਾ ਇਕੱਠ ਸੀਗਾ। ਬਹੁਤ ਇਹਨਾਂ ਦੀ ਆਭਾਰੀ ਹੈ। ਸਾਡਾ ਮਹੱਲਾ, ਸਾਡਾ ਇਲਾਕਾ ਬੱਗਾ ਸਾਹਿਬ ਦਾ ਬਹੁਤ ਆਭਾਰੀ ਹੈ। ਬਾਕੀ ਮਨਜੀਤ ਸਿੰਘ ਢਿੱਲੋਂ ਮੇਰੇ ਛੋਟੇ ਭਾਈ ਨੇ, ਇਹਨਾਂ ਨੂੰ ਅਸੀਂ ਇੱਕ ਛੋਟੀ ਜਿਹੀ ਆਵਾਜ਼ ਤੇ ਸੱਦਾ ਦਈਏ ਆਉਂਦੇ ਨੇ। ਅਸੀਂ ਇਹ ਕਹਾਂਗੇ, ਆਉਣ ਵਾਲੀ 21 ਤਰੀਕ ਨੂੰ ਵੱਧ ਤੋਂ ਵੱਧ ਚੋਣਾਂ ਦੇ ਕੇ, ਵੋਟਾਂ ਦੇ ਕੇ ਚੋਣਾਂ ਨੇ ਆਪਾਂ ਨੂੰ ਜਿਤਾਉਣਾ ਹੈ। ਇੱਦਾਂ ਦਾ ਕੈਂਡੀਡੇਟ ਸਾਨੂੰ ਮਿਲਣਾ ਨਹੀਂ ਹੈਗਾ, ਵਾਰ-ਵਾਰ ਮੌਕਾ ਨਹੀਂ ਹੁੰਦਾ। ਅਸੀਂ ਤਾਂ ਇਹੀ ਆਪਣੀ ਸੰਗਤ ਭੈਣਾਂ ਭਰਾਵਾਂ ਨੂੰ, ਆਪਣੇ ਮਹੱਲਾ ਨਿਵਾਸੀਆਂ ਨੂੰ ਕਹਾਂਗੇ, ਇਹ ਮੌਕਾ ਜ਼ਿੰਦਗੀ 'ਚ ਇੱਕੋ ਵਾਰ ਮਿਲਦਾ, ਦੁਬਾਰਾ ਨਹੀਂ ਮਿਲਦਾ ਹੁੰਦਾ। ਅਸੀਂ ਤਾਂ ਬਾਹਰ ਇਹ ਹੋਰ ਕੁਛ ਨਹੀਂ ਕਹਿੰਦੇ ਵੀ ਇਹੀ ਕਹਾਂਗੇ, ਆਉਣ ਵਾਲੀ 21 ਤਰੀਕ ਨੂੰ ਝਾੜੂ ਤੇ ਵੋਟ ਲਾ ਕੇ ਮੋਹਰ ਆਪਾਂ ਮਨਜੀਤ ਸਿੰਘ ਢਿੱਲੋਂ ਨੂੰ ਕੈਂਡੀਡੇਟ ਬਣਾਉਣਾ ਹੈ। ਦਿਲੋਂ ਖੁਸ਼ ਹੋ ਕੇ ਬਣਾਉਣਾ ਹੈ, ਕਿਉਂ ਅਸੀਂ ਤਾਂ ਇਹੀ ਪਰਮਾਤਮਾ ਅੱਗੇ ਰਿਕਵੈਸਟ ਕਰਾਂਗੇ, ਇਹ ਆਉਣ ਵਾਲੇ ਮੇਅਰ ਸਾਹਿਬ ਸਾਡੇ ਇਹੀ ਬਣਨ। ਜੈ ਸ਼੍ਰੀ ਸ਼ਾਮ।
ਕਿੱਦਾਂ ਦਾ ਮਾਹੌਲ ਹੈ ਇੱਥੇ ਦੇਖਣ ਨੂੰ ਲੱਗ ਰਿਹਾ?
ਮਾਹੌਲ ਦੀ ਤੁਸੀਂ ਆਪ ਦੇਖ ਰਹੇ ਹੋ, ਮਹੱਲੇ ਮਹੱਲੇ 'ਚ ਮਨਜੀਤ ਸਿੰਘ ਢਿੱਲੋ, ਮਦਨ ਲਾਲ ਬੱਗਾ, ਮਦਨ ਲਾਲ ਬੱਗਾ, ਮਨਜੀਤ ਸਿੰਘ ਢਿੱਲੋ ਜਿੰਦਾਬਾਦ, ਮਦਨ ਲਾਲ ਬੱਗਾ ਜਿੰਦਾਬਾਦ। ਤੁਸੀਂ ਆਪ ਦੇਖ ਰਹੇ ਹੋ, ਤੁਸੀਂ ਵੀ ਹਰ ਮੀਟਿੰਗਾਂ ਤੇ ਜਾਂਦੇ ਹੋ, ਤੁਸੀਂ ਆਪ ਦੇਖ ਰਹੇ ਹੋ ਉਹਨਾਂ ਦੀ ਲਹਿਰਾਂ ਬਹਿਰਾਂ। ਇਹ ਜੀ 100 ਤੋਂ 500% ਸਾਡੇ ਢਿੱਲੋ ਸਾਹਿਬ ਜਿੱਤਣਗੇ, ਹੱਥ ਬਿਲਕੁਲ ਹੀ ਜਿੱਤਣਗੇ। ਅਸੀਂ ਪਰਮਾਤਮਾ ਅੱਗੇ ਦੁਆ ਕੀਤੀ ਏ, ਆਪਣੇ ਸ਼੍ਰੀ ਸ਼ਾਮ ਅੱਗੇ ਦੁਆ ਕੀਤੀ ਏ, ਇਹ ਵੱਧ ਤੋਂ ਵੱਧ ਵੋਟਾਂ ਜਿੱਤਣਗੇ। ਇਹ ਚੀਜ਼ ਦਾ ਅਸੀਂ ਦਾਅਵਾ ਦਿੰਦੇ ਹਾਂ, ਬਿਲਕੁਲ ਦਿਲੋਂ ਦਾਅਵਾ ਦਿੰਦੇ ਹਾਂ, ਇਹ ਜਿੱਤਣਗੇ ਜੀ।